ਦੋਸਤੋ, ਅਕਸਰ ਹੀ ਜਿਸ ਘਰ ਵਿੱਚ gareebi ਹੁੰਦੀ ਹੈ, ਉਸ ਘਰ ਦੇ ਮੈਂਬਰਾਂ ਨੂੰ ਵੱਡੀਆਂ-ਵੱਡੀਆਂ ਦੁੱਖ ਤਕਲੀਫਾਂ ਦੇ ਵਿੱਚ ਨਾ ਚਾਹੁੰਦੇ ਹੋਏ ਵੀ ਆਪਣੇ ਪਰਿਵਾਰ ਦਾ ਢਿੱਡ ਭਰਨ ਲਈ ਦਿਨ ਰਾਤ ਮਿਹਨਤ ਕਰਨੀ ਪੈਂਦੀ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਬਜ਼ੁਰਗ ਵਿਅਕਤੀ ਇੱਕ ਲੱਤ ਵੱਢੀ ਹੋਣ ਤੇ ਵੀ rikshaw ਚਲਾ ਰਿਹਾ ਏ। ਜੇਕਰ ਉਮਰ ਤੇ ਹਾਲਾਤ ਦੇ ਹਿਸਾਬ ਨਾਲ ਦੇਖੀਏ ਤਾਂ ਹੁਣ ਇਸ ਬਜ਼ੁਰਗ ਦੀ ਉਮਰ ਘਰ ਵਿੱਚ ਆਰਾਮ ਨਾਲ ਬੈਠ ਕੇ ਖਾਣ ਦੀ ਏ, ਪਰ ਅਕਸਰ ਹੀ ਕਿਹਾ ਜਾਂਦਾ ਹੈ ਕਿ gareebi ਉਹ ਸੱਪ ਹੈ ਜੋ ਬਿਨਾਂ ਡੰਗੇ ਇਨਸਾਨਾਂ ਨੂੰ ਦਿਨ ਰਾਤ ਥੋੜਾ ਥੋੜਾ ਮਾਰਦਾ ਏ, ਕਿਉਂਕਿ ਗਰੀਬ ਵਿਅਕਤੀ ਚਾਹੇ ਜਿੰਨਾ ਮਰਜ਼ੀ ਔਖਾ ਜਾਂ ਬਿਮਾਰ ਹੋਵੇ, ਉਹ ਕੰਮ ਨਹੀਂ ਛੱਡ ਸਕਦਾ, ਕਿਉਂਕਿ ਜੇ ਉਹ ਬਿਮਾਰੀ ਜਾਂ ਤਕਲੀਫ ਤੋਂ ਬਚਣ ਲਈ ਘਰ ਬੈਠੇਗਾ ਤਾਂ ਉਸ ਨੂੰ ਭੁੱਖ ਮਾਰ ਦੇਵੇਗੀ। ਸੋ ਪਤਾ ਨਹੀਂ ਇਸ ਵਿਚਾਰੇ ਬਜ਼ੁਰਗ ਦੀ ਕਿੰਨੀ ਮਜਬੂਰੀ ਹੋਵੇਗੀ ਜੋ ਇਸ ਨੂੰ ਇੰਨੀ ਉਮਰ ਵਿੱਚ ਉਹ ਵੀ ਇੱਕ ਲੱਤ ਨਾਲ rikshaw ਚਲਾਉਣਾ ਪੈ ਰਿਹਾ ਏ। ਸੋ ਜੇਕਰ ਤੁਹਾਡੇ ਵੀ ਦਰ ਤੇ ਕਦੇ ਕੋਈ ਲੋੜਵੰਦ ਕੁਝ ਮੰਗਣ ਆਉਂਦਾ ਹੈ ਤਾਂ ਉਸ ਨੂੰ ਖਾਲੀ ਹੱਥ ਕਦੇ ਵੀ ਨਾ ਮੋੜੋ। ਇਸ ਬਜ਼ੁਰਗ ਲਈ ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।